ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਇਸ ਵਕਤ ਖੜੇ ਆ ਰਾਜਸਥਾਨ ਦੇ ਵਿੱਚ ਖੇਤਾਂ ਵਿੱਚ, ਤੇ ਅੱਜ ਤੁਹਾਨੂੰ ਦਿਖਾਉਂਦੇ ਆ ਪਾਣੀ ਵਾਲੀਆਂ ਡਿੱਗੀਆਂ ਜਿਹੜੀਆਂ ਬਣਾਈਆਂ। ਆਹ ਵੇਖੋ ਵੀ, ਇੱਥੇ ਪਾਣੀ ਸਟੋਰ ਕਰ ਲੈਂਦੇ ਆ, ਜਦੋਂ ਲੋੜ ਹੁੰਦੀ ਆ ਤੇ ਉਦੋਂ ਫਿਰ ਇਹ ਵਰਤਦੇ ਆ। ਇਹ ਹਰੇਕ ਜਗ੍ਹਾ ਤੇ ਥੋੜੀ ਥੋੜੀ ਵਾਟ ਤੇ ਜਿੰਨਾ ਜਿੰਨਾ ਨੂੰ ਲੋੜ ਜ਼ਿਆਦਾ ਪਾਣੀ ਦੀ ਆ, ਉੱਥੇ ਬਣਾਈਆਂ। ਤੇ ਆ ਕਣਕਾਂ ਕੁਣਕਾਂ ਵਧੀਆ ਖੜੀਆਂ। ਤੇ ਅੱਜ ਪਹਿਲਾਂ ਵਾਰੀ ਆਈ ਸੀਗੀ ਇੱਧਰ, ਦੋ ਖਾਲੇ ਆ ਦੋਨਾਂ ਪਾਸੇ ਆ, ਪਰਲੇ ਖਾਲੇ ਦੀ ਵਾਰੀ ਸੀਗੀ ਤੇ ਉਧਰ ਪਾਣੀ ਲੱਗ ਗਿਆ, ਤੇ ਅੱਜ ਰਾਤ ਨੂੰ ਇੱਧਰ ਲੱਗੂਗਾ। ਤੇ ਆ ਪਾਣੀ ਦੀ ਹੁਣ ਜਿਵੇਂ ਲੋੜ ਸੀਗੀ ਤੇ ਇਹਨਾਂ ਨੇ ਪਾਣੀ ਵਰਤ ਲਿਆ ਪਹਿਲਾਂ, ਤੇ ਪਾਣੀ ਆਏ ਪਾਣੀ ਲੱਗਣ ਤੋਂ ਬਾਅਦ ਫੇਰ ਇਹਨੂੰ ਫੇਰ ਫੁੱਲ ਕਰ ਦੇਣਗੇ, ਸਟੋਰ ਕਰਕੇ ਰੱਖ ਲੈਣਗੇ। ਤੇ ਇਹ ਇਦੂੰ ਦੂਜੇ ਪਾਸੇ ਤੁਹਾਨੂੰ ਦਿਖਾਵਾਂਗੇ ਵੀ ਟਿਊਬਵੈੱਲ ਲਗਾਏ, ਟਿਊਬਵੈੱਲ ਲਾਏ ਹੋਏ ਆ, ਟਿਊਬਵੈੱਲ ਤੁਹਾਨੂੰ ਦਿਖਾਵਾਂਗੇ, ਦੂਜੇ ਪਾਸੇ ਜਾ ਕੇ ਦਿਖਾਉਂਦੇ ਆ। ਤੇ ਲੋ ਵੀ ਆਪਾਂ ਆ ਗਏ ਆ ਹੁਣ ਇੰਜਣ ਕੋਲੇ। ਆਹ ਵੇਖੋ ਵੀ, ਜਦੋਂ ਇਹਨੂੰ ਸਟੋਰ ਕਰ ਲੈਂਦੇ ਆ, ਜਦੋਂ ਲੋੜ ਹੁੰਦੀ ਆ ਉਦੋਂ ਇਹਨੂੰ ਚਲਾ ਕੇ ਤੇ ਪਾਣੀ ਕੱਢ ਲੈਂਦੇ ਆ। ਤੇ ਆ ਜਾਓ ਹੁਣ ਦੂਜੇ ਪਾਸੇ ਦਿਖਾਉਂਦੇ ਜਿੱਥੇ ਮੱਛੀ ਮੋਟਰ ਲੱਗੀ ਆ। ਇੱਥੇ ਮੱਛੀ ਮੋਟਰ, ਇੱਥੇ ਕਨੈਕਸ਼ਨ ਕਨੁਕਸ਼ਨ ਨਹੀਂ ਆਉਂਦੇ ਆਪਣੇ ਬਿਜਲੀ ਦੇ। ਤੇ ਆਹ ਤੁਹਾਨੂੰ ਦਿਖਾਉਂਦੇ ਆ, ਇੱਥੇ ਮੱਛੀ ਮੋਟਰ ਇੱਥੇ ਵੀ ਹੈਗੀਆਂ ਜਿਵੇਂ ਆਪਣੇ ਪੰਜਾਬ 'ਚ ਇੱਥੇ, ਪਰ ਹੈਗੀਆਂ ਸੋਲਰ ਤੇ, ਸੋਲਰ ਸਿਸਟਮ ਤੇ ਇੱਥੇ ਸਾਰਾ ਕੁਝ। ਮੋਟਰਾਂ ਇੱਥੇ ਨਿੱਕੀਆਂ ਹੀ ਆ। ਇਹਦੇ ਨਾਲ ਸਟੋਰ, ਜ਼ਿਆਦਾਤਰ ਇਹਦੇ ਨਾਲ ਸਟੋਰ ਕਰਦੇ ਆ ਪਾਣੀ, ਇਹ ਡਿੱਗੀਆਂ 'ਚ ਸਟੋਰ ਕਰਦੇ ਆ। ਜਿਵੇਂ ਪਾਣੀ ਇੱਥੇ ਵੈਸੇ ਖਾਰਾ ਹੀ ਹੁੰਦਾ ਜ਼ਿਆਦਾਤਰ, ਸਹੀ ਨਹੀਂਗਾ। ਜਦੋਂ ਪਾਣੀ ਸਟੋਰ ਹੋ ਜਾਂਦਾ, ਜਿਵੇਂ ਪਿਆ ਰਹਿੰਦਾ ਜਾਂ ਨਹਿਰ ਵਾਲਾ ਇਹਨਾਂ ਨੂੰ ਮਿਕਸ ਕਰਦੇ ਨਹਿਰ ਵਾਲੇ ਨੂੰ ਤੇ ਧਰਤੀ ਵਾਲੇ ਪਾਣੀ ਨੂੰ, ਤੇ ਉਹ ਪਿਆ ਪਿਆ ਸਹੀ ਹੋ ਜਾਂਦਾ, ਜਿਵੇਂ ਆਪਦੀ ਇਕੁਅਲ ਆ ਜਾਂਦਾ ਦੋਨਾਂ ਦੇ। ਤੇ ਆਹ ਵੇਖੋ ਵੀ ਸੋਲਰ ਸਿਸਟਮ ਹੈ, ਤੇ ਆਹ ਡਿੱਗੀ ਬਣੀ ਆ। ਚੰਗਾ ਵੀ, ਧੰਨਵਾਦ।